ਸਾਡੇ ਕੀਰਤਨੀਏ ਸਿੰਘ, ਗੁਰੂ ਘਰ ਦੇ ਸੇਵਾਦਾਰ ਭਾਈ ਰਤਨਦੀਪ ਸਿੰਘ ਜੀ ਦਾ ਜਨਮ ਦਿਨ। Happy birthday to you. ਤਾੜੀਆਂ ਰਤਨਦੀਪ ਵੀਰੇ ਲਈ, ਤਾੜੀਆਂ ਮਾਰੋ ਬਈ ਸਾਰੇ। ਹੂੰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸਾਡੇ ਕੀਰਤਨੀਏ ਸਿੰਘ, ਗੁਰੂ ਘਰ ਦੇ ਸੇਵਾਦਾਰ ਭਾਈ ਰਤਨਦੀਪ ਸਿੰਘ ਜੀ ਦਾ ਜਨਮ ਦਿਨ ਆ। ਇਧਰ ਸਾਡੇ ਨਿਰੰਜਣ ਸਿੰਘ ਜੀ ਗ੍ਰੰਥੀ ਸਿੰਘ, ਬਾਪੂ ਨਿਸ਼ਾਨ ਸਿੰਘ ਜੀ ਥੋੜੇ ਬਿਮਾਰ ਨੇ, ਹਸਪੀਟਲ 'ਚ ਨੇ। ਉਹਨਾਂ ਨੂੰ ਜਿਵੇਂ ਤੁਹਾਨੂੰ ਪਤਾ, ਜਦੋਂ ਸਾਨੂੰ ਮਿਲੇ ਸੀ ਫਿਟਸ ਪੈਂਦੇ ਸੀ, ਦੌਰੇ ਪੈਂਦੇ ਸੀ। ਉਹਨਾਂ ਨੂੰ ਦੋ ਦਿਨ ਪਹਿਲਾਂ ਦੌਰਾ ਪੈ ਗਿਆ, ਉਹਦੇ ਲਈ ਉਹ ਐਡਮਿਟ ਨੇ ਹਸਪੀਟਲ 'ਚ। ਤੇ ਭਾਈ ਰਤਨਦੀਪ ਸਿੰਘ ਜੀ ਤੇ ਭਾਈ ਨਿਸ਼ਾਨ ਸਿੰਘ ਜੀ ਤੇ ਭਾਈ ਨਿਰੰਜਣ ਸਿੰਘ ਜੀ, ਇਹ ਸਾਡੇ ਗੁਰੂ ਘਰ ਦੇ ਉਹ ਸੇਵਾਦਾਰ ਨੇ ਜਿਨ੍ਹਾਂ ਨੂੰ ਅਕਾਲ ਪੁਰਖ waheguru ਜੀ ਨੇ ਡਿਊਟੀਆਂ ਲਾ ਕੇ ਭੇਜਿਆ ਇੱਥੇ। ਬਾਪੂ ਨਿਸ਼ਾਨ ਸਿੰਘ ਜੀ ਨੂੰ ਗੁਰੂ ਰਾਮਦਾਸ ਮਹਾਰਾਜ ਦੇ ਘਰ ਤੋਂ, ਦਰਬਾਰ ਸਾਹਿਬ ਦੀ ਪਰਿਕਰਮਾ ਤੋਂ ਸੱਚੇ ਪਾਤਸ਼ਾਹ ਨੇ ਭੇਜਿਆ। ਬਾਪੂ ਦੇ ਸਿਰ 'ਚ ਕੀੜੇ ਪਏ ਹੋਏ ਸੀ, ਅੱਜ ਉਹ ਠੀਕ ਹੋ ਕੇ ਸਾਡੇ ਨਾਲ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਨੇ। ਭਾਈ ਨਿਰੰਜਣ ਸਿੰਘ ਜੀ ਮਿਸਤਰੀ ਸਿੰਘ ਸੀ, ਸਾਡੇ ਇੱਥੇ ਮਿਸਤਰੀ ਸਿੰਘ ਦੀ ਸੇਵਾ ਨਿਭਾਉਣ ਆਏ। ਕਦੋਂ ਗੁਰੂ ਘਰ ਦੇ ਸੇਵਾਦਾਰ ਬਣ ਗਏ, ਇਹ ਮਹਾਰਾਜ ਨੂੰ ਪਤਾ, ਸੱਚੇ ਪਾਤਸ਼ਾਹ ਜੀ ਨੂੰ। ਤੇ ਭਾਈ ਰਤਨਦੀਪ ਸਿੰਘ ਜੀ ਨੂੰ ਅਸੀਂ ਕਰਨਾਲ ਤੋਂ, ਸੰਧ ਤੋਂ ਲੈ ਕੇ ਆਏ ਸੀ। ਪੈਰ ਤੇ ਜ਼ਖਮ ਸੀ, ਕੇਸ ਦਾੜਾ ਕੱਟਿਆ ਹੋਇਆ ਸੀ। ਜਨਮ ਵੀ ਗੁਰੂ ਘਰ 'ਚ ਹੀ ਹੋਇਆ ਸੀ ਇਹਨਾਂ ਦੇ। ਫਾਦਰ ਸਾਹਿਬ ਵੀ ਗ੍ਰੰਥੀ ਸਿੰਘ ਆ, ਭਰਾ ਵੀ ਇਹਨਾਂ ਦਾ ਕਥਾਵਾਚਕ ਆ। ਪਰ ਕੁਝ ਜ਼ਿੰਦਗੀ ਦੇ ਹਾਲਾਤ ਇਦਾਂ ਦੇ ਬਣ ਗਏ, ਕੁਝ ਸਾਲ ਜ਼ਿੰਦਗੀ ਸੜਕ ਤੇ ਲੈ ਗਿਆ। ਉਹ ਅਕਾਲ ਪੁਰਖ waheguru ਜੀ ਦੀ ਕਿਰਪਾ ਹੋਈ, ਦੁਬਾਰਾ ਫੇਰ ਗੁਰੂ ਘਰ ਦੇ ਵਿੱਚ ਡਿਊਟੀ ਲਾ ਕੇ ਸੁਪਨਿਆਂ ਦੇ ਘਰ ਭੇਜਿਆ ਭਾਈ ਰਤਨ ਸਿੰਘ। ਅੱਜ ਭਾਈ ਰਤਨਦੀਪ ਸਿੰਘ ਜੀ ਵਾਸਤੇ ਸਾਡੀ ਛੋਟੀ ਭੈਣ ਨੇ, ਸੁਸ਼ਾਲਾ ਨੇ, ਰਤਨਦੀਪ ਸਿੰਘ ਵੀਰ ਜੀ ਹੈਪੀ ਬਰਥਡੇ। ਤੁਹਾਡੀ ਭੈਣ ਨੇ ਤੁਹਾਡੇ ਲਈ ਦੇਖੋ ਕਿੰਨਾ ਸੋਹਣਾ ਕਾਰਡ ਕਢਾਈ ਦੇ ਵਿੱਚ ਲਿਖ ਕੇ ਬਣਾ ਕੇ ਦਿੱਤਾ। ਸ਼ਿਵਸ਼ਾਲਾ ਭੈਣ ਵੀ ਸਾਡੀ ਪੇਸ਼ੈਂਟ ਸੀ, ਇੱਥੇ ਆਈ ਜਦੋਂ। ਲੈ ਫੜ ਰਤਨ, ਫੜ ਲਾ, ਦੋਨੇ ਹੱਥਾਂ ਨਾਲ ਫੜ ਲਾ, ਇੱਥੇ ਛੱਡ ਦੇ, ਫੜ ਲਾ। ਇਹ ਭੈਣ ਵੀ ਤੁਸੀਂ ਦੇਖਿਆ ਜਦੋਂ ਮਹਾਰਾਸ਼ਟਰ ਤੋਂ ਆਈ ਸੀ ਸਾਡੇ ਸੁਪਨਿਆਂ ਦੇ ਘਰ ਵਿੱਚ, ਇਹਦੇ ਕੀ ਹਾਲਾਤ ਸੀ ਭੈਣ ਦੇ, ਤੇ ਅੱਜ ਇਹ ਭੈਣ ਸਾਡੀ ਬਿਲਕੁਲ ਠੀਕ ਆ, ਸਿਲਾਈ ਕਢਾਈ ਦਾ ਬਹੁਤ ਵਧੀਆ ਕੰਮ ਜਾਣਦੀ ਆ।
ਤੇ ਸੱਚੇ ਪਾਤਸ਼ਾਹ ਮਿਹਰ ਕਰੇ। ਐਦਾਂ ਦੇ ਸਾਡੇ ਪਰਿਵਾਰ ਦੇ ਨਿੱਕੇ ਨਿੱਕੇ ਬੱਚੇ, ਨੰਨੇ ਮੁੰਨੇ, ਸਾਡੇ ਪਰਿਵਾਰਕ ਮੈਂਬਰਾਂ ਦੀਆਂ ਜਨਮ ਦਿਨ ਦੀਆਂ ਖੁਸ਼ੀਆਂ ਅਸੀਂ ਹਮੇਸ਼ਾ ਸਾਂਝੀਆਂ ਕਰਦੇ ਰਹਿੰਦੇ ਹਾਂ ਤੁਹਾਡੇ ਨਾਲ। ਤੇ ਅੱਜ ਅਸੀਂ ਰਤਨਦੀਪ ਬਾਈ ਦੀ, ਸਾਡੇ ਵੀਰ ਦੀ ਜਨਮ ਦਿਨ ਦੀ ਖੁਸ਼ੀ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਰਦਾਸ ਕਰਿਓ ਰਤਨਦੀਪ ਵੀਰੇ ਦੇ ਆਉਣ ਵਾਲੇ ਜੀਵਨ ਵਾਸਤੇ। ਰਤਨਦੀਪ ਵੀਰੇ ਦੇ ਦੋ ਬੇਟੇ ਆ। ਇਹ ਆਪਣੇ ਵਾਈਫ ਨੂੰ ਵੀਰਾ ਇੰਨਾ ਪਿਆਰ ਕਰਦਾ, ਇਹਨੇ ਆਪਣੀ ਬਾਡੀ ਦੇ ਉੱਤੇ ਕਈ ਥਾਵਾਂ ਤੇ ਲਿਖਾਇਆ ਹੋਇਆ ਭੋਲੀ ਇਹਦੀ ਵਾਈਫ ਦਾ ਨਾਮ ਆ। ਤੇ ਉਹਨੂੰ ਜਦੋਂ ਇਹ ਸਾਨੂੰ ਮਿਲਿਆ, ਇਹ ਐਦਾਂ ਜਪਦਾ ਸੀ ਨਾਮ ਉਹਦਾ ਜਿਵੇਂ ਆਪਾਂ ਰੱਬ ਦਾ ਨਾਮ ਜਪਦੇ ਹਾਂ। ਭੋਲੀ ਮਾਤਾ ਦੀ ਜੈ, ਭੋਲੀ ਮਾਤਾ ਦੀ ਜੈ, ਭੋਲੀ ਮਾਤਾ ਦੀ ਜੈ। ਆਹੀ ਗੱਲ ਪੰਜ ਸਾਲ ਇਹ ਸੜਕਾਂ ਤੇ ਕਹਿੰਦਾ ਰਿਹਾ। ਫਿਰ ਹੌਲੀ ਹੌਲੀ ਸੱਚੇ ਪਾਤਸ਼ਾਹ ਜੀ ਦੀ ਮਿਹਰ ਹੋਈ, ਵੀਰਾ ਠੀਕ ਹੋਇਆ, ਇਹਦਾ ਪਰਿਵਾਰ ਵੀ ਮਿਲ ਗਿਆ, ਇਹਦੀ ਵਾਈਫ ਵੀ ਇਹਨੂੰ ਮਿਲ ਕੇ ਗਈ ਆ ਕੇ, ਇਹਦੇ ਬੱਚੇ ਵੀ ਮਿਲ ਕੇ ਗਏ। ਪਰ ਉਹਨਾਂ ਦੇ ਮਨ 'ਚ ਸ਼ਾਇਦ ਕੁਝ ਹੋਰ ਚੱਲ ਰਿਹਾ ਸੀ। ਉਹ ਇਹਨੂੰ ਇੱਥੋਂ ਇੱਕ ਵਾਰੀ ਲੈ ਗਏ, ਲਿਜਾ ਕੇ ਉਹਨਾਂ ਨੇ ਇਹ ਤੋਂ ਲੀਗਲੀ ਡਿਵੋਰਸ ਲੈ ਕੇ ਇਹਨੂੰ ਫੇਰ ਦੁਬਾਰਾ ਛੱਡਤਾ ਸੜਕ ਤੇ। ਵੀਰਾ ਫੇਰ ਸਾਨੂੰ ਬਹੁਤ ਮਾੜੀ ਹਾਲਤ 'ਚ ਮਿਲਿਆ। ਪਰ ਉਸ ਤੋਂ ਬਾਅਦ ਰਤਨਦੀਪ ਵੀਰੇ ਨੇ ਆਪਣੇ ਮਨ ਨੂੰ ਸਮਝਾ ਲਿਆ ਵੀ ਮੈਂ ਜੇ ਕਰਨੀ ਆ ਤਾਂ ਸੇਵਾ ਹੀ ਕਰਨੀ ਹੈ ਗੁਰੂ ਘਰ ਦੇ ਵਿੱਚ। ਤੇ ਵੀਰ ਨੂੰ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅੱਜ ਵੀਹ ਸੌ ਚੌਵੀ ਤੱਕ ਸੱਤ ਸਾਲ ਹੋ ਗਏ ਵੀਰੇ ਨੂੰ ਸੇਵਾ ਕਰਦਿਆਂ ਨੂੰ ਸਾਡੇ ਨਾਲ। ਅਰਦਾਸ ਕਰਿਓ ਅੱਗੋਂ ਵੀ ਵੀਰਾ ਇਦਾਂ ਹੀ ਸੇਵਾ ਕਰਦਾ ਰਹੇ। ਪਿੱਛੇ ਜੇ ਵੀਰਾ ਘਰ ਚਲਿਆ ਗਿਆ ਸੀ ਇੱਥੋਂ ਸਾਡੇ ਕੋਲੋਂ ਛੁੱਟੀ ਲੈ ਕੇ, ਇਹਦੇ ਫਾਦਰ ਸਾਹਿਬ ਬਿਮਾਰ ਰਹਿੰਦੇ ਸੀ, ਇਹਨਾਂ ਦੇ ਮਨ 'ਚ ਸੀ ਮੈਂ ਉਹਨਾਂ ਦੀ ਜਾ ਕੇ ਸੇਵਾ ਕਰਾਂਗਾ। ਪਰ ਉੱਥੇ ਜਾ ਕੇ ਇਹਨਾਂ ਦੀ ਕਿਸੇ ਡਿਊਟੀ ਲਗਾਤੀ। ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ ਚਾਹੁੰਦੇ, ਪਰ ਜਿੱਥੇ ਇਹਨਾਂ ਦੀ ਡਿਊਟੀ ਲਾਈ ਸੀ ਪ੍ਰਬੰਧਕਾਂ ਨੇ ਉੱਥੇ ਵੀ ਇਹਨਾਂ ਦੇ ਨਾਲ ਬਹੁਤ ਮਾੜਾ ਵਤੀਰਾ ਕੀਤਾ। ਇਹ ਫੇਰ ਦੁਬਾਰਾ ਡਿਪਰੈਸ਼ਨ ਚਲੇ ਗਏ, ਉਸ ਤੋਂ ਵੀ ਦੁਬਾਰਾ ਡੀਪ ਡਿਪਰੈਸ਼ਨ ਚਲੇ ਗਏ। ਜੋ ਦੂਜੀ ਵਾਰੀ ਸਾਡੇ ਕੋਲ ਆਏ ਅੱਜ ਤੋਂ ਮਹੀਨਾ ਕੁ ਪਹਿਲਾਂ, ਰਤਨਦੀਪ ਵੀਰੇ ਦੀ ਹਾਲਤ ਫੇਰ ਖਰਾਬ ਹੋਈ ਹੋਈ ਸੀ। ਤੇ ਫਿਰ ਵੀਰੇ ਨੂੰ ਅਸੀਂ ਕਿਹਾ, ਵੀਰੇ ਤੂੰ ਘਬਰਾ ਨਾ, ਤੇਰੀ ਡਿਊਟੀ ਵੀ ਮਹਾਰਾਜ ਨੇ ਇੱਥੇ ਲਾਈ ਆ, ਤਾਂ ਹੀ ਤੈਨੂੰ ਉੱਥੇ ਬਾਬਾ ਜੀ ਨੇ ਉਸ ਘਰ 'ਚ ਡਿਊਟੀ ਦਿੱਤੀ ਹੋਈ ਨਹੀਂ, ਉੱਥੋਂ ਤੈਨੂੰ ਬਾਬਾ ਜੀ ਨੇ ਵਾਪਸ ਭੇਜਿਆ। ਤੇ ਹੁਣ ਰਤਨਦੀਪ ਵੀਰਾ ਇੰਨੀ ਵਧੀਆ ਰਸ ਭਿੰਨੀ ਆਵਾਜ਼ 'ਚ ਕੀਰਤਨ ਕਰਦਾ ਨੇ ਕਿ ਇਹਦੇ ਗੁਰਬਾਣੀ ਦੇ ਉਹ ਸ਼ਬਦ ਆ ਜਿਹੜੇ ਉਹ ਧੁਰ ਮਨ ਦੇ ਅੰਦਰ ਤਿੱਕਰ, ਦਿਲ ਦੇ ਅੰਦਰ ਤਿੱਕਰ ਜਾਂਦੇ ਨੇ। ਬਸ ਅਰਦਾਸ ਕਰਿਓ ਮੇਰੇ ਛੋਟੇ ਭਰਾ ਨੂੰ, ਰਤਨਦੀਪ ਵੀਰੇ ਨੂੰ, waheguru ਜੀ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ, ਲੰਬੀ ਜ਼ਿੰਦਗੀ ਬਖਸ਼ਣ, ਵੀਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਸਾਨੂੰ ਇੱਕ ਦੂਸਰੇ ਦੇ ਨਾਲ ਆਖਰੀ ਸਵਾਸ ਤਿੱਕਰ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ਣ ਸੱਚੇ ਪਾਤਸ਼ਾਹ। ਇਹ ਸਾਰੇ ਜਾਣੇ ਅਰਦਾਸ ਕਰਿਓ ਤੁਸੀਂ ਮੇਰੇ ਭਰਾ, ਮੇਰਾ ਛੋਟਾ ਵੀਰ ਭਾਈ ਰਤਨਦੀਪ ਸਿੰਘ ਜੀ ਵਾਸਤੇ। ਸਾਰੇ ਬੱਚੇ ਹੋ, ਵੀਰੇ ਨੂੰ ਹੈਪੀ ਬਰਥਡੇ ਕਹੋ ਬਾਈ ਜੀ ਨੂੰ।
Happy birthday to
Happy birthday to you. Happy birthday to you. Happy birthday to you. Happy birthday. ਚਲੋ ਬਈ, ਤਾੜੀਆਂ।